ਪਹਿਲਾਂ ਉਹ ਥੋੜ੍ਹਾ ਜਿਹਾ ਔਖਾ ਹੋ ਕੇ ਬੋਲਿਆ, ਬਾਅਦ ਵਿੱਚ ਮਾਫੀ ਮੰਗਣ ਲੱਗ ਪਿਆ। ਕਾਰਨ ਤਾਂ ਉਹੀ ਹੁੰਦਾ ਵੀ ਆਪਾਂ ਚਲਾਨ ਕਰਨਾ ਚਾਹੁੰਦੇ ਆ, ਉਹ ਅਗਲਾ ਕਹਿੰਦਾ ਮੈਂ ਕਰਵਾਉਣਾ ਨਹੀਂ ਗੱਲ ਆ।
ਸਤਿ ਸ਼੍ਰੀ ਅਕਾਲ, United Post ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਪਹੁੰਚਿਆ ਲੁਧਿਆਣਾ ਭਾਰਤ ਨਗਰ ਚੌਕ ਦੇ ਵਿੱਚ, ਜਿੱਥੇ ਦੇਖ ਸਕਦੇ ਹੋ ਤੁਸੀਂ ਕਿ ਨਾਕਾ ਲੱਗਾ ਹੋਇਆ ਹੈ ਪੁਲਿਸ ਵੱਲੋਂ। ਜਿਹੜੀਆਂ ਗੱਡੀਆਂ ਜਿਹੜੀਆਂ ਲਗਾਤਾਰ ਚੈੱਕ ਕੀਤੀਆਂ ਜਾ ਰਹੀਆਂ ਨੇ, ਪਰ ਇੱਕ ਗੱਡੀ ਇੱਥੇ ਰੋਕੀ ਜਾਂਦੀ ਹੈ ਤੇ ਉਸ ਤੋਂ ਬਾਅਦ ਉਹਨੂੰ ਜਦੋਂ ਚੈੱਕ ਕੀਤਾ ਜਾਂਦਾ ਹੈ ਤੇ ਉਹ ਅਹ, ਜਿਹੜਾ ਡਰਾਈਵਰ ਹੁੰਦਾ ਹੈ, ਜਿਹੜਾ ਗੱਡੀ ਮਾਲਕ ਹੁੰਦਾ ਹੈ, ਉਹ ਪੁਲਿਸ ਨਾਲ ਵੀ ਜਿਹੜੀ ਬਦਤਮੀਜ਼ੀ ਕਰਦਾ। ਸੋ ਗੱਲਬਾਤ ਕਰਦੇ ਹਾਂ ਆਖਿਰਕਾਰ ਕਾਰਨ ਕੀ ਹੋਇਆ ਸੀਗਾ, ਗੱਡੀ ਰੋਕੀ ਗਈ ਸੀਗੀ ਤੇ ਉਸ ਤੋਂ ਬਾਅਦ ਬਦਤਮੀਜ਼ੀ ਕੀ ਕੀਤੀ ਹੈ। ਗੱਲ ਕਰਦੇ ਪੂਰੀ ਪੂਰਾ ਮਾਮਲਾ ਜਾਣਾਂਗੇ, ਆਖਿਰਕਾਰ ਹੋਇਆ ਕੀ ਸੀਗਾ।
ਸਰ, ਤੁਸੀਂ ਮੁਲਾਜ਼ਮ ਹੋ? ਸਰ, ਤੁਸੀਂ
ਸਰ, ਤੁਸੀਂ ਤੁਸੀਂ ਗੱਲ ਕਰ ਰਹੇ ਹੋ, ਤੁਸੀਂ ਮੁਲਾਜ਼ਮ ਹੋ, ਕਿਹੜੇ ਮੁਲਾਜ਼ਮ ਹੋ, ਕਿਹੜੇ ਮਹਿਕਮੇ ਤੋਂ?
ਉਹ ਯਾਰ ਵੀਰੇ, ਜਿਹੜਾ ਨਸ਼ਾ ਪੱਤਾ ਵਿਕ ਰਿਹਾ ਹੈ, ਜਿਹੜਾ ਤੁਸੀਂ ਇੱਥੇ ਆ ਚੌਂਕ 'ਚ ਖੜ ਕੇ ਨਹੀਂ ਕੁਛ ਬਣਨਾ, ਆ ਚੌਂਕ 'ਚ ਖੜ ਕੇ ਨਹੀਂ ਕੁਛ ਬਣਨਾ ਤੇਰਾ।
ਨਹੀਂ ਨਹੀਂ, ਉਹਨੂੰ ਛੱਡੋ। ਤੁਸੀਂ ਤੁਸੀਂ ਦੱਸੋ, ਤੁਸੀਂ ਮੀਡੀਆ ਦੇ ਕੈਮਰੇ ਨੂੰ ਹੱਥ ਪਾ ਰਹੇ ਹੋ, ਤੁਸੀਂ ਮਾਈਕ ਨੂੰ ਹੱਥ ਪਾ ਰਹੇ, ਤੁਸੀਂ ਆਪਣੀ ਗੱਲ ਕਰੋ।
ਉਹ ਆ ਦੇ ਵੀਰੇ।
ਪਾਣੀ ਪਿੱਛੇ ਰੋਕਿਆ ਸੀਗਾ, ਬਲੈਕ ਵਰਦੀ ਪਾਈ ਤੇ ਵਰਦੀ ਦਾ ਵੀ ਚਲਾਨ ਕੀਤਾ ਤੇ ਜਾਲੀ ਦਾ ਵੀ ਕਰਤਾ। ਉਹ ਥੋੜਾ ਬਹੁਤ ਬੋਲਿਆ, ਮੈਂ ਸਮਝਾਤਾ, ਬਾਅਦ ਦੇ ਵਿੱਚ ਠੀਕ ਹੋ ਗਿਆ ਸਰ ਜ਼ਿਆਦਾ।
ਨਹੀਂ, ਉਹ ਮੁਲਾਜ਼ਮ ਕਹਿ ਰਹੇ ਸੀ ਆਪਣੇ ਆਪ?
ਨਹੀਂ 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 ਉਹ ਪ੍ਰਾਈਵੇਟ ਬੰਦਾ ਹੀ ਆ।
ਹਾਂਜੀ।
ਉਹ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਮੇਰੇ ਤੋਂ ਗਲਤੀ ਹੋ ਗਈ ਹੈ। ਬਾ- ਪਹਿਲਾਂ ਉਹ ਥੋੜ੍ਹਾ ਜਿਹਾ ਔਖਾ ਹੋ ਕੇ ਬੋਲਿਆ, ਬਾਅਦ ਵਿੱਚ ਮਾਫੀ ਮੰਗਣ ਲੱਗ ਪਿਆ।
ਲੱਗਦਾ ਨਹੀਂ ਅਗਰ ਪੁਲਿਸ ਦੇ ਉੱਤੇ ਕੋਈ ਮਿਸਬਿਹੇਵ ਕਰੇ ਤਾਂ ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ?
ਨਹੀਂ, ਫਿਰ ਆਪਾਂ ਕਰਤਾ ਚਲਾਨ ਉਹਨੂੰ।
ਮਿਸਬਿਹੇਵ ਦਾ ਵੀ ਕੀਤਾ ਸੀ?
ਆ ਬੱਚਾ ਐਡ ਕੀਤੀਆਂ ਹੋਈਆਂ ਸਾਰੀਆਂ ਤਰ੍ਹਾਂ ਇਹ ਤਾਂ ਹੁਣ ਦੇਖੋ ਆਰਟੀ ਸਾਹਿਬ ਕਰਨਗੇ, ਆਪਾਂ ਆਰਸੀ ਜ਼ਬਤ ਕਰ ਦੂੰਗਾ, ਠੀਕ ਹੈ ਗੱਲ, ਫਾਈਨ ਉਹਨਾਂ ਨੇ ਕਰਨਾ।
ਕਿੰਨੇ ਦਾ ਕੀਤਾ ਜੀ?
ਕਿਹੜੀ ਜਗ੍ਹਾ ਹੋਇਆ ਭਾਜੀ ਚਲਾਨ?
ਇਹ ਭਾਰਤ ਨਗਰ ਤੋਂ।
ਤੇ ਸਰ, ਕੀ ਨਾਮ ਹੈ ਤੁਹਾਡਾ?
ਇਹ ਐਸਆਈ ਪੁਨੀਤ ਸ਼ਰਮਾ।
ਨਹੀਂ ਜੀ, ਜਿਹੜੀ ਉਹਨਾਂ ਨੇ ਬਦਤਮੀਜ਼ੀ ਕੀਤੀ ਸੀ ਤੇ ਕਿੰਨੀ ਦੇਰ ਉਹਨਾਂ ਨੇ ਤੁਹਾਡੇ ਨਾਲ ਬਹਿਸ ਕੀਤੀ ਹੈ?
ਉਹ ਨਹੀਂ, ਇੱਕ ਦੋ ਮਿੰਟ ਹੋਈ ਆ ਗੱਲ, ਕੋਈ ਏਡੀ ਗੱਲ ਨਹੀਂ ਹੋਈ।
ਕਾਰਨ ਕੀ ਹੋਇਆ ਬਹਿਸ ਦਾ?
ਉਹ ਕੋਈ ਮੀਡੀਆ ਦਾ ਬੰਦਾ ਸੀ, ਉਹਦੇ ਨਾਲ ਜ਼ਿਆਦਾ ਹੋਈ ਆ ਉਹਦੀ ਗੱਲ।
ਮੈਂ ਬਹਿਸ ਦਾ ਕਾਰਨ ਕੀ ਹੈ ਜੀ?
ਉਹ ਉਹ ਕਾਰਨ ਕਾਰਨ ਤਾਂ ਉਹੀ ਹੁੰਦਾ ਵੀ ਆਪਾਂ ਚਲਾਨ ਕਰਨਾ ਚਾਹੁੰਦੇ ਆ, ਉਹ ਅਗਲਾ ਕਹਿੰਦਾ ਮੈਂ ਕਰਵਾਉਣਾ ਨਹੀਂ ਗੱਲ ਆ।
ਕਿ ਡਾਕੂਮੈਂਟ ਨਹੀਂ ਦਿਖਾ ਰਹੇ ਸੀ?
ਉਹ ਕਹਿੰਦਾ ਵੀ ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ, ਉਹ ਤੇ ਰੁਕਦੀਆਂ ਨਹੀਂ।
ਉਹ ਫਿਰ ਹੁਣ ਉਹ- ਉਹ ਦੇਖੋ ਆਪਣੇ ਆਪਣੇ ਵਿੰਗ ਨੇ ਜਿਹੜੇ, ਜਿਹਨੇ ਕਰਨਾ ਉਹ ਆਪ ਕੰਪਲੇਂਟ ਕਰੇ। ਲੁੱਟਾਂ ਖੋਹਾਂ ਤੇ ਵੀ ਤਾਂ ਰੋਕਥਾਮ ਹੁੰਦੀ ਹੋਈ ਆ।
ਨਾਕੇ ਉੱਤੇ ਗੱਡੀ ਚੈੱਕ ਕਰਨ ਵਾਸਤੇ ਜਦੋਂ ਡਰਾਈਵਰ ਦੀ ਗੱਡੀ ਰੋਕੀ ਜਾਂਦੀ ਤੇ ਉਸ ਤੋਂ ਬਾਅਦ ਡਰਾਈਵਰ ਦੀ ਜਿਹੜੀ ਹੈ ਬੋਲਤੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਉਹਦੀ ਆਵਾਜ਼ ਜਿਹੜੀ ਹੈ ਦੇਖ ਸਕਦੇ ਹੋ, ਉਹਦੀ ਬਦਤਮੀਜ਼ੀ ਕਿਸ ਤਰੀਕੇ ਕਰ ਰਿਹਾ ਪੁਲਿਸ ਨਾਲ। ਆਖਿਰਕਾਰ ਦੇਖ ਸਕਦੇ ਹੋ ਲੁਧਿਆਣਾ ਸ਼ਹਿਰ ਦੇ ਵਿੱਚ ਜਦੋਂ ਨਾਕੇ ਲੱਗਦੇ ਨੇ, ਟ੍ਰੈਫਿਕ ਨਿਯਮ ਤੋੜਦੇ ਨੇ, ਤਾਂ ਟ੍ਰੈਫਿਕ ਨਿਯਮਾਂ ਨੂੰ ਸੁਧਾਰਨ ਵਾਸਤੇ, ਲੋਕਾਂ ਨੂੰ ਅਵੇਅਰਨੈਸ ਵਾਸਤੇ, ਲੋਕਾਂ ਨੂੰ ਅਵੇਅਰ ਕਰਨ ਵਾਸਤੇ ਜਦੋਂ ਪੁਲਿਸ ਰੋਕਦੀ ਹੈ ਤੇ ਪੁਲਿਸ ਨਾਲ ਕਿਸ ਤਰੀਕੇ ਬਦਤਮੀਜ਼ੀ ਕਰਦੇ ਹੋਏ ਨਜ਼ਰ ਆਉਂਦੇ ਨੇ। ਸੋ ਤਸਵੀਰਾਂ ਤੁਸੀਂ ਦੇਖੀਆਂ। ਸੋ ਉਸ ਤੋਂ ਬਾਅਦ ਗੱਲਬਾਤ ਕੀਤੀ ਪ੍ਰਸ਼ਾਸਨ ਨਾਲ, ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਗੱਡੀ ਜਿਹੜੀ ਰੋਕੀ ਗਈ ਸੀਗੀ ਉਹਦਾ ਜਿਹੜਾ ਬਣਦਾ ਚਲਾਨ ਸੀਗਾ ਉਹ ਕੀਤਾ ਗਿਆ। ਦੇਖਦੇ ਰਹੋ United Post. ਮੈਨੇਜਿੰਗ ਕੈਮਰਾਮੈਨ ਸਤਪਾਲ ਸੱਤੀ ਨਾਲ, ਧੰਨਵਾਦ।